ਚ ਕਹਿੰਦੇ ਨੇ, ਮਨ ਨਾਲ ਬੁਰਾ ਕਰਨਾ ਗੁਨਾਹ ਹੈ, ਤਨ ਨਾਲ ਬੁਰਾ ਕਰਨਾ ਜੁਰਮ ਹੈ। ਗੁਨਾਹ ਤੇ ਜੁਰਮ ਦੇ ਵਿੱਚ ਇਹ ਫਰਕ ਹੈ, ਪਾਪ ਤੇ ਅਪਰਾਧ ਦੇ ਵਿੱਚ ਇਹ ਫਰਕ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਜੋ ਪੜ੍ਹਨ ਨੂੰ ਮੈਨੂੰ ਆਂਕੜੇ ਮਿਲੇ ਵਿਦਵਾਨਾਂ ਦੇ, ਉਹ ਇਹ ਕਹਿੰਦੇ ਨੇ, ਅਗਰ ਅਪਰਾਧੀਆਂ ਨੂੰ ਦੇਖੀਏ ਤਾਂ 1000 ਦੇ ਪਿੱਛੇ ਕੋਈ ਇੱਕ ਬਣਦਾ ਹੈ। ਉਹਨਾਂ ਨੇ ਪਤਾ ਗਿਣਤੀ ਕਿਸ ਤਰ੍ਹਾਂ ਕੀਤੀ? ਦੁਨੀਆ ਭਰ ਦੀ ਜੇਲ੍ਹਾਂ ਦੇ ਵਿੱਚ ਕਿਤਨੇ ਕੈਦੀ ਨੇ, ਸਾਰੀ ਦੁਨੀਆ ਦੇ ਆਂਕੜੇ ਉਹਨਾਂ ਨੇ ਇਕੱਠੇ ਕੀਤੇ। ਤਾਂ ਉਹ ਇਹ ਕਹਿੰਦੇ ਨੇ, 1000 ਪਿੱਛੇ ਕੋਈ ਇੱਕ ਮਨੁੱਖ ਅਪਰਾਧੀ ਹੈ, ਮੁਜਰਿਮ ਹੈ। ਫਾਰਸੀ ਚ, ਉਰਦੂ ਚ ਕਹਿ ਦਿਓ ਮੁਜਰਮ ਹੈ, ਅਪਰਾਧੀ ਹੈ। ਅਪਰਾਧੀ ਜ਼ਿਆਦਾ ਨਹੀਂ ਨੇ, ਕੈਦੀਆਂ ਦੇ ਆਂਕੜੇ ਦੱਸਦੇ ਪਏ, ਮੁਜਰਮ ਜ਼ਿਆਦਾ ਨਹੀਂ ਨੇ। ਫਿਰ ਦੂਜਾ ਜਿਹੜਾ ਆਂਕੜਾ ਹੈ, ਇਹਨੂੰ ਮੈਂ ਦਬੀ ਜ਼ਬਾਨ ਨਾਲ ਬਿਆਨ ਕਰਾਂ, ਉਹ ਇੰਜ ਕਹਿੰਦੇ ਨੇ, 1000 ਦੇ ਵਿੱਚ ਕੋਈ ਇੱਕ ਮਨੁੱਖ ਹੈ ਜਿਹੜਾ ਪਾਪੀ ਨਾ ਹੋਵੇ, 999 ਪਾਪੀ ਨੇ। ਇੰਜ ਕਹਿੰਦੇ ਨੇ, 999 ਪਾਪੀ ਨੇ, ਕਿਉਂਕਿ ਬੁਰਾ ਸੋਚਣ ਦੀ ਖੁੱਲ੍ਹ ਹੈ। ਮੈਂ ਇੱਥੇ ਸਟੇਜ ਤੇ ਬੈਠਾ ਬੁਰਾ ਸੋਚਾਂ, ਤੁਹਾਨੂੰ ਕੀ ਪਤਾ ਹੈ? ਤੇ ਕਾਨੂੰਨ ਨੂੰ ਕੀ ਪਤਾ ਹੈ? ਸਮਾਜ ਨੂੰ ਕੀ ਪਤਾ ਹੈ? ਪਾਪ ਕਰਨ ਦੀ ਖੁੱਲ੍ਹ ਹੈ, ਬਿਲਕੁਲ ਖੁੱਲ੍ਹ ਹੈ। ਮਨ ਨੇ ਬੁਰਾ ਕੀਤਾ ਪਾਪ, ਤਨ ਨੇ ਬੁਰਾ ਕੀਤਾ ਅਪਰਾਧ। ਤੇ ਆਪ ਦੀ ਗਿਆਤ ਲਈ ਅਰਜ਼ ਕਰਾਂ, ਪਾਪ ਹੀ ਅਪਰਾਧ ਬਣਦਾ ਹੈ। ਤਨ ਜਦ ਬੁਰਾ ਕਰਦਾ ਹੈ, ਉਸ ਤੋਂ ਪਹਿਲੇ ਮਨ ਬੁਰਾ ਸੋਚਦਾ ਹੈ, ਤਾਂ ਕਰਦਾ ਹੈ। ਜੋ ਬੁਰਾ ਸੋਚਦਾ ਪਿਆ ਹੈ, ਉਹਦੇ ਕੋਲ ਅਪਰਾਧ ਦਾ ਬੀਜ ਹੈ, ਅਜੇ ਇਹ ਬੀਜ ਅੰਕੁਰਿਤ ਨਹੀਂ ਹੋਇਆ। ਤੇ ਜੋ ਬਾਰ-ਬਾਰ ਬੁਰਾ ਸੋਚਦਾ ਪਿਆ, ਇੱਕ ਦਿਨ ਬੁਰਾ ਕਰ ਦੇਗਾ, ਕਰ ਦੇਗਾ, ਹੋ ਜਾਏਗਾ ਉਸ ਦੇ ਕੋਲ। ਐਸਾ ਮਨੋਚਿੰਤਕ ਕਹਿੰਦੇ ਨੇ। ਪਾਪ ਮਨ ਦੀ ਮੈਲ ਹੈ। ਤੇ ਹੁਣ ਗੁਰਬਾਣੀ ਦਾ ਵਾਕ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਬੜੇ ਧਿਆਨ ਨਾਲ ਸੁਣਨਾ। ਮਨ ਮੈਲੇ ਸਭ ਕਿਛ, ਮਨ ਮੈਲੇ ਸਭ ਕਿਛ ਮੈਲਾ। ਅਗਰ ਮਨ ਮੈਲਾ ਹੈ, ਇਸ ਬੰਦੇ ਦਾ ਦਾਨ ਵੀ ਮੈਲਾ ਹੈ, ਇਸ ਬੰਦੇ ਦਾ ਗਿਆਨ ਵੀ ਮੈਲਾ ਹੈ, ਇਸ ਬੰਦੇ ਦਾ ਕਥਾ ਕੀਰਤਨ ਵੀ ਮੈਲਾ ਹੈ, ਇਸ ਬੰਦੇ ਦੀ ਸੇਵਾ ਕੀਤੀ ਹੋਈ ਵੀ ਮੈਲੀ ਹੈ, ਇਸ ਬੰਦੇ ਦੀ ਪਾਠ ਪੂਜਾ ਵੀ ਮੈਲੀ ਹੈ, ਕਿਉਂਕਿ ਮਨ ਮੈਲਾ ਹੈ।